ਗੱਲ ਦੋਸਤੋ, ਤੁਸੀਂ ਦੇਖ ਰਹੇ ਹੋ ਦਲਜੀਤ ਅਜਨੂਹਾ। ਦੋਸਤੋ, ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਾ ਆ, ਜਿੱਥੇ ਵੱਖ-ਵੱਖ ਪਾਰਟੀਆਂ ਦੇ ਸਹਿਯੋਗੀ ਆ ਵੱਖ-ਵੱਖ ਸਮੇਂ ਤੇ ਆਪਣੇ ਉਮੀਦਵਾਰਾਂ ਲਈ ਸਹਿਯੋਗ ਕਰਨ ਲਈ ਦੂਰੋਂ ਦੂਰੋਂ ਪਹੁੰਚਦੇ ਆ ਤੇ ਉਹਨਾਂ ਦਾ ਸਹਿਯੋਗ ਚੋਣ ਕੰਪੇਨ ਦਾਨ ਕਰਦੇ ਆ। ਸੋ ਜਦੋਂ ਦਾ ਲੋਕ ਚੋਣ ਬਿਗਲ ਵੱਜਿਆ, ਉਹ ਤੋਂ ਬਾਅਦ ਬਸਪਾ ਦੇ ਬਹੁਤ ਹੀ ਪੁਰਾਣੇ ਤੇ ਸੀਨੀਅਰ ਲੀਡਰ ਭਗਵਾਨ ਸਿੰਘ ਚੌਹਾਨ ਜਿਹੜੇ ਆ, ਉਹ ਵੀ ਵਿਦੇਸ਼ ਦੀ ਧਰਤੀ ਤੇ ਪਿਛਲੇ ਕਾਫੀ ਸਮੇਂ ਤੋਂ, ਵੈਸੇ ਤਾਂ ਅਕਸਰ ਹੀ ਬਾਹਰ ਹੀ ਰਹਿੰਦੇ ਆ, ਪਰ ਇਹਨਾਂ ਨੇ ਜਦੋਂ ਬਸਪਾ ਦਾ ਚੋਣ ਦੀ ਗੱਲ ਕੀਤੀ, ਇੱਥੇ ਪ੍ਰਤੀ ਅੱਜ ਜਿਹੜੇ ਪ੍ਰਤੀਨਿਧ ਇਹਨਾਂ ਦਾ ਪ੍ਰਤਿਆਸ਼ੀ ਖੜਾ ਕੀਤਾ ਤੇ ਆਏ, ਪਰ ਕਿਸੇ ਕਾਰਨਾਂ ਕਰਕੇ ਕੋਈ ਪ੍ਰੋਬਲਮ ਹੋ ਗਈ ਤੇ ਉਹਦੇ ਵਿੱਚ ਬੇਸ਼ੱਕ ਇਹਨਾਂ ਦਾ ਹਰਸ਼ੋਲਾਸ ਜਿਹੜਾ ਮੱਠਾ ਨਹੀਂ ਪਿਆ, ਪਰ ਨਾਲ ਦੀ ਨਾਲ ਹਾਈ ਕਮਾਂਡ ਵੱਲੋਂ ਜਿਹੜਾ ਐਡਵੋਕੇਟ ਰਣਜੀਤ ਕੁਮਾਰ ਉਹਨਾਂ ਨੂੰ ਬਸਪਾ ਵੱਲੋਂ ਟਿਕਟ ਦੇ ਦਿੱਤੀ ਤੇ ਇਹ ਉਹਨਾਂ ਦੇ ਚੋਣ ਪ੍ਰਚਾਰ ਲਈ ਵਿਸ਼ੇਸ਼ ਤੌਰ ਤੇ ਵਿਦੇਸ਼ ਦੇ ਵਿੱਚੋਂ ਇੱਥੇ ਭਾਰਤ ਦੇ ਵਿੱਚ ਆਏ, ਖਾਸ ਕਰ ਲੋਕ ਸਭਾ ਹਲਕਾ ਹੁਸ਼ਿਆਰਪੁਰ, ਕਿਉਂਕਿ ਇਹਨਾਂ ਦਾ ਪੈਤਰਿਕ ਏਰੀਆ ਹੈ, ਉੱਥੇ ਆਏ ਤੇ ਇਹਨਾਂ ਨੇ ਉਮੀਦਵਾਰ ਦੇ ਨਾਲ ਜਿਹੜਾ ਐਡਵੋਕੇਟ ਕਮਿਟਮੈਂਟ ਕੀਤੀ ਪਈ ਉਹ ਚੋਣ ਪ੍ਰਚਾਰ ਦੇ, ਕਿਉਂਕਿ ਬਸਪਾ ਦੇ ਬਾਮਸੇਫ ਦੇ ਡੀਐਸ ਫੋਰ ਤੋਂ ਲੈ ਕੇ ਜਦ ਤੱਕ ਚਲੇ ਆਏ ਤੇ ਇਸ ਵੇਲੇ ਸੀਨੀਅਰ ਆਗੂ ਆ। ਸੋ ਇਹਨਾਂ ਦੇ ਵਿਦੇਸ਼ ਤੋਂ ਆਮਦ ਨੂੰ ਲੈ ਕੇ ਨਾਲ ਦੀ ਨਾਲ ਬਸਪਾ ਦੀ ਪੂਰੀ ਜਦੋਂ ਹੋਂਦ ਆ, ਇਸ ਵੇਲੇ ਮੌਜੂਦਾ ਬਸਪਾ ਦਾ ਕਿਆ ਆਧਾਰ ਹੈ, ਆਉਣ ਵਾਲਾ ਸਮਾਂ ਭਵਿੱਖ ਕੀ ਹੈ, ਸਾਰੇ ਸਵਾਲਾਤ ਨੂੰ ਅਸੀਂ ਗੱਲ ਕਰਾਂਗੇ, ਇਹਨਾਂ ਦੇ ਨਾਲ ਗੱਲ ਕਰਾਂਗੇ ਅਸੀਂ ਥਰੂ ਆਊਟ ਇੰਡੀਆ ਦੀ ਵੀ ਇਸ ਵੇਲੇ ਬਸਪਾ ਦਾ ਕਿੱਥੇ ਆਧਾਰ ਹੈ, ਕਿੱਥੇ ਖੜੀ ਆ, ਆਉਣ ਵਾਲੇ ਸਮੇਂ 'ਚ ਕਿਹੋ ਜਿਹਾ ਇਹਨਾਂ ਦਾ ਭਵਿੱਖ ਆ। ਸੋ ਭਗਵਾਨ ਸਿੰਘ ਚੌਹਾਨ ਜੀ, ਤੁਹਾਡਾ ਜੀ।
ਮਿਹਰਬਾਨੀ ਜੀ, ਮਿਹਰਬਾਨੀ।
ਚੌਹਾਨ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਸੀਂ ਇੱਥੇ ਆਏ ਹੋ, ਐਡਵੋਕੇਟ ਰਣਜੀਤ ਕੁਮਾਰ ਹੋਣਾ ਦੀ ਜਿਹੜੀ ਆ ਇਹਨਾਂ ਦੀ ਤੁਸੀਂ ਹੈਲਪ ਕਰਨ ਲਈ ਆਏ ਹੋ, ਵੋਟਾਂ ਦੇ ਵਿੱਚ ਚੋਣ ਕੰਪੇਨ ਚ ਕਰਨੇ ਆ, ਤੇ ਸਭ ਤੋਂ ਵੱਡੀ ਗੱਲ ਆ ਤੁਹਾਡੇ ਆਉਣ ਤੇ ਵੀ ਇਹਨਾਂ ਨੂੰ ਖੁਸ਼ੀ ਆ, ਇਹਨਾਂ ਨੇ ਵੀ ਖੁਸ਼ੀ ਦਾ ਇਜ਼ਹਾਰ ਕੀਤਾ ਹੈ ਵੀ ਚੌਹਾਨ ਸਾਹਿਬ ਮੇਰੇ ਨਾਲ ਤੁਰਨਗੇ ਤਾਂ ਮੈਨੂੰ ਬਹੁਤ ਵਧੀਆ ਲੱਗੂਗਾ ਔਰ ਮੈਨੂੰ ਆਉਣ ਮੇਰੀ ਜਿੱਤ ਦੇ ਵਿੱਚ ਵੀ ਇਹਨਾਂ ਦਾ ਇੱਕ ਵੱਡਾ ਯੋਗਦਾਨ ਹੋਊਗਾ। ਸੋ ਜਿਹੜੀ ਬਸਪਾ ਦੀ ਇਸ ਵੇਲੇ ਇਹਨਾਂ ਨੂੰ ਜੇ ਪਿਛਲੇ ਸਮੇਂ ਦੌਰਾਨ ਜਿਹੜੀ ਹੋਈ ਆ, ਉਹ ਕੀ ਚੀਜ਼ ਸੀ, ਕਿਉਂ ਹੋਈ ਸੀ?
ਨਹੀਂ, ਕੁਛ ਨਹੀਂ ਹੋਇਆ, ਸਿਰਫ ਉਹ ਮੁੰਡਾ ਜਿਹੜਾ ਸੀ ਜਿਹੜਾ ਜਿਹੜਾ ਰਕੇਸ਼ ਸੁਮਨ ਲਿਆਂਦਾ ਸੀ, ਤੇ ਜਦੋਂ ਉਹਨੂੰ ਅਸੀਂ ਟਿਕਟ ਦੇਣ ਲੱਗੇ ਤਾਂ ਅਸੀਂ ਜਿਹੜੀ ਰਿਜ਼ਰਵ ਸੀਟ ਹੁੰਦੀ ਆ, ਕਿਉਂਕਿ ਮੈਂ ਕਈ ਸਟੇਟਾਂ 'ਚ ਚੋਣਾਂ ਲੜਾ ਚੁੱਕਾ, ਅਸੀਂ ਉਹਨੂੰ ਸਿਰਫ ਇਹ ਪੁੱਛਿਆ ਕਿ ਆਪਣਾ ਵੋਟ ਸਰਟੀਫਿਕੇਟ ਦਿਖਾਓ ਤੇ ਆਪਣਾ ਐਸਸੀ ਸਰਟੀਫਿਕੇਟ ਦਿਖਾਓ, ਕਿਉਂਕਿ ਜੇ ਐਸਸੀ ਸਰਟੀਫਿਕੇਟ ਨਹੀਂ ਹੈ ਤਾਂ ਹੁਸ਼ਿਆਰਪੁਰੋਂ ਲੜ ਹੀ ਨਹੀਂ ਸਕਦਾ, ਤੇ ਜੇ ਵੋਟ ਵੋਟ ਹੀ ਹੈ ਨਹੀਂ ਤੇ ਫੇਰ ਵੀ ਨਹੀਂ ਲੜ ਸਕਦਾ।
ਰਕੇਸ਼ ਜੀ, ਜੀ ਜੀ, ਜੀ ਜੀ।
ਸੋ ਇਸ ਕਰਕੇ ਉਹਦੇ ਕੋਲ ਦੋਨੇ ਨਹੀਂ ਸੀਗੀਆਂ, ਇਸ ਕਰਕੇ ਅਸੀਂ ਉਹਨੂੰ ਰਿਜੈਕਟ ਕਰ ਦਿੱਤਾ ਜੀ।
ਸਰ, ਪਾਰਟੀ ਹਾਈ ਕਮਾਂਡ ਵੱਲੋਂ ਉਹਨਾਂ ਨੂੰ ਘੋਸ਼ਿਤ ਐਲਾਨ ਕਰ ਦਿੱਤਾ ਗਿਆ ਸੀ ਵੀ ਇਹ ਉਮੀਦਵਾਰ ਆ, ਫਿਰ ਉਹ ਹਾਈ ਕਮਾਂਡ ਇਹ ਚੀਜ਼ ਪ੍ਰੋਡਿਊਸ ਕਰਨਾ ਜੀ ਜੀ ਅੱਛਾ, ਉਹਨਾਂ ਨੇ ਜੀ,
ਨਹੀਂ, ਉਹਦੇ ਕੋਲ ਮੌਕਾ ਸੀ, ਉਹਦੇ ਕੋਲ ਮੌਕਾ ਸੀ ਕਿ ਆਪ ਇਹ ਚੀਜ਼ ਬਣਾਉਣ ਦਾ ਮੌਕਾ ਸੀ ਉਹਦੇ ਕੋਲ। ਉਹਨੂੰ ਉਹਨੂੰ ਦੋ ਮਹੀਨੇ ਦਿੱਤੇ ਤੇ ਜਦੋਂ ਅਸੀਂ ਟਿਕਟ ਉਹਨੂੰ ਦੇਣੀ ਸੀ ਤੇ ਉਸ ਦਿਨ ਉਹ ਨਹੀਂ ਪ੍ਰੋਡਿਊਸ ਕਰ ਸਕਿਆ।
ਉਹ ਨਹੀਂ ਬਣਾ ਸਕਿਆ। ਇਹਦਾ ਕਾਰਨ ਕੀ ਰਿਹਾ ਹੋਊ?
ਹਾਂ, ਤੇ ਸਾਡੇ ਕੋਲ ਸਾਡੇ ਕੋਲ ਸਟੈਂਡ ਬਾਈ ਕੈਂਡੀਡੇਟ ਉਹਨਾਂ ਤੋਂ ਵੀ ਵਧੀਆ ਸੀਗਾ।
ਇਹ ਆਪਾਂ ਗੱਲ ਕਰੀਏ ਬਸਪਾ ਦੀ, ਕਿਉਂਕਿ ਬਸਪਾ ਦਾ ਆਧਾਰ ਉੱਥੇ ਕਿਆਸ ਰਾਈਆਂ ਲਾ ਰਹੀਆਂ ਵੀ ਉਹਨੂੰ ਜਿਹੜੇ ਉਹਦੇ ਵਰਕਰ, ਸੀਨੀਅਰ ਵਰਕਰ ਸੀਗੇ, ਅਨਸੈਸਰੀ ਹਰਾਸ ਕਰਦੇ ਸੀ, ਪੈਸੇ ਮੰਗਦੇ ਸੀ, ਰੈਲੀਆਂ ਦੇ ਵਿੱਚ ਉਹਨੂੰ ਕਹਿੰਦੇ ਸੀ ਵੀ ਤੁਸੀਂ ਇਨਵੈਸਟ ਕਰੋ, ਇਹੋ ਜਿਹੀ ਕੋਈ ਗੱਲ ਸੀ?
ਨਹੀਂ, ਕੋਈ ਰੈਲੀ ਹੀ ਨਹੀਂ ਹੋਈ। ਝੂਠ ਬੋਲ ਝੂਠ ਬੋਲਦਾ, ਝੂਠ
ਰੈਲੀ ਆਉਣ ਵਾਲੀ ਆਉਣ ਵਾਲੀ ਰੈਲੀ, ਜਿਵੇਂ ਫਗਵਾੜੇ ਦੀ ਰੈਲੀ ਰੱਖਣੀ ਸੀ, ਉਹਦੇ ਵਿੱਚ ਮੇਰੇ ਤੋਂ ਪੈਸੇ ਮੰਗ ਰਹੇ ਸੀ
ਨਹੀਂ, ਝੂਠ ਬੋਲਦਾ। ਉਹ ਤਾਂ ਕੈਂਡੀਡੇਟਾਂ ਨਹੀਂ ਕਰਨੀ ਨਾ, ਉਹ ਤਾਂ ਕੈਂਡੀਡੇਟ ਕਰਦੇ ਆ, ਵਰਕਰ ਕਰਦੇ ਆ।
ਜੀ।
ਅਜੇ ਤਾਂ ਕੋਈ ਰੈਲੀ ਸ਼ਡਿਊਲਡ ਹੀ ਹੈ ਨਹੀਂ ਅਜੇ। ਉਹ ਝੂਠ ਬੋਲਦਾ ਸੀ ਕਿਉਂਕਿ ਉਹਦਾ ਆਲਰੇਡੀ ਉਹਦਾ ਕੋਈ ਮਸਲਾ ਸੀਗਾ, ਉਹਦਾ ਕੋਈ ਜ਼ਮੀਨ ਜਾਇਦਾਦ ਦਾ ਕੰਮ ਕਰਦਾ ਆ, ਜ਼ਮੀਨਾਂ ਦਾ ਕੰਮ ਕਰਦਾ ਮੋਹਾਲੀ ਦੇ ਵਿੱਚ ਉਹ, ਤੇ ਉਹ ਪੁੱਠੇ ਸਿੱਧੇ ਕੰਮ ਉਹਨੇ ਕੀਤੇ ਉਹ ਕਈ, ਤੇ ਉਹਦੇ ਇੰਤਕਾਲ ਇੰਤਕੂਲ ਦਾ ਕਬਜ਼ੇ ਕੁਬਜ਼ੇ ਦੇ ਸੀਗੇ, ਤੇ ਉਹ ਉਹਨੇ ਭਗਵੰਤ ਮਾਨ ਨੂੰ ਉਹਨੇ ਕਿਹਾ ਕਿ ਮੇਰਾ ਤੂੰ ਆਹ ਕਰਾ ਦੇ ਕੰਮ, ਉਹ ਕਹਿੰਦਾ ਤੂੰ ਆਪਣੀ ਕੈਂਡੀਡੇਟਰੀ ਛੱਡ ਦੇ, ਬਸ ਇੰਨੀ ਗੱਲ ਸੀ, ਕੋਈ ਖਰਾਬ।
ਤੇ ਉਹ ਜੀ। ਸਰ, ਇਸ ਵੇਲੇ ਬਸਪਾ ਵੱਲੋਂ ਟਿਕਟ ਦਿੱਤੀ ਗਈ ਹੈ, ਇਹਨੂੰ ਆਪਾਂ ਆਪਣੇ ਮੁੱਦੇ ਤੇ ਆਈਏ, ਆਪਣੀ ਗੱਲ ਕਰੀਏ। ਰਣਜੀਤ ਕੁਮਾਰ ਹੋਣਾਂ ਨੂੰ ਟਿਕਟ ਦਿੱਤੀ ਆ ਤੇ ਇਹਨਾਂ ਦੀ ਚੋਣ ਕੰਪੇਨ ਲੈ ਕੇ ਤੁਸੀਂ ਇਹਨਾਂ ਦੇ ਸਹਿਯੋਗੀ ਹੋ, ਤੁਹਾਨੂੰ ਵੱਡੇ ਭਾਈ ਮੰਨਦੇ ਆ, ਤੇ ਤੁਸੀਂ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਇਹਨਾਂ ਦੇ ਨਾਲ ਸਹਿਯੋਗ?
ਇਹਨਾਂ ਨੂੰ ਅਸੀਂ ਟਿਕਟ ਨਹੀਂ ਦਿੱਤੀ, ਇਹ ਤਾਂ ਟਿਕਟਾਂ ਦੇਣ ਵਾਲੇ ਆ।
ਜੀ।
ਇਹ ਇੰਨੇ ਸੀਨੀਅਰ ਲੀਡਰ ਹੈ ਸਾਡੇ, ਇਹ ਤਾਂ ਖੁਦ ਟਿਕਟਾਂ ਵੰਡਦੇ ਰਹੇ ਆ।
ਜੀ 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 ਜੀ
ਸੋ ਇਸ ਕਰਕੇ ਅਸੀਂ ਇੱਕ ਇਦਾਂ ਦਾ, ਪਹਿਲਾਂ ਤਾਂ ਇਹ ਮੰਨਦੇ ਨਹੀਂ ਸੀਗੇ, ਪਹਿਲਾਂ ਮੰਨਦੇ ਨਹੀਂ ਸੀਗੇ, ਤੇ ਜਦੋਂ ਅਸੀਂ ਇਹਨਾਂ ਨੂੰ ਇੱਕ ਵਾਰੀ ਫੇਰ ਬੇਨਤੀ ਕੀਤੀ ਵੀ ਮਾਹੌਲ ਵਧੀਆ ਬਣਿਆ ਆ, ਵੀ ਪੰਜ ਕੋਣਾ ਮੁਕਾਬਲਾ ਆ, ਵੀ ਇਹਦੇ ਵਿੱਚ ਅਸੀਂ ਦੋ ਢਾਈ ਲੱਖ ਦੇ ਨਾਲ ਹੀ ਸੀਟ ਕੱਢ ਸਕਦੇ ਹਾਂ, ਤੇ ਇਹਨਾਂ ਨੂੰ ਤਾਂ ਇਹਨਾਂ ਦਾ ਤਾਂ ਇੰਨਾ ਆਪਣਾ ਆਧਾਰ ਇੰਨਾ ਆ, ਇਹ ਖੁਦ ਦੋ ਵਾਰ ਬਾਰ ਕੌਂਸਲ ਜਿਹੜੀ ਹੁਸ਼ਿਆਰਪੁਰ ਦੀ ਆ, ਬਾਰ ਐਸੋਸੀਏਸ਼ਨ, ਉਹਦੇ ਦੋ ਵਾਰ ਪ੍ਰਧਾਨ ਹੈ, ਹੁਣ ਪ੍ਰੈਜ਼ੈਂਟਲੀ ਵੀ ਪ੍ਰਧਾਨ ਹੈ।
ਜੀ ਹਾਂ।
ਸੋ ਇਸ ਕਰਕੇ ਸਾਡੇ ਕੋਲ ਇਹ ਬੈਸਟ ਬੈਟ ਸੀ। ਉਹ ਤਾਂ ਅਸੀਂ ਸਿਰਫ ਇਸ ਕਰਕੇ ਲਿਆਂਦਾ ਸੀਗਾ ਵੀ ਕਿਉਂਕਿ ਇਹ ਮਨਾ ਕਰਦੇ ਸੀ ਪਹਿਲਾਂ, ਤੇ ਇਹਨਾਂ ਨੇ ਫਿਰ ਹਾਂ ਕਰ ਦਿੱਤੀ ਤਾਂ ਗੱਲ ਬਣ ਗਈ ਸਾਡੀ, ਅਸੀਂ ਬਾਗੋ ਬਾਗ ਹੋਏ ਹਾਂ।
ਚੌਹਾਨ ਸਾਹਿਬ, ਪਿਛਲੇ ਦਿਨ ਇਹ ਵੀ ਇਹ ਗੱਲ ਕਹਿੰਦੇ ਸੀ ਜਦੋਂ ਇਹਨਾਂ ਦੀ ਟਿਕਟ ਅਨਾਉਂਸਮੈਂਟ ਕੀਤੀ ਗਈ ਹੈ ਤੇ ਇਹਨਾਂ ਦਾ ਤਾਂ ਜਸਵੀਰ ਸਿੰਘ ਗੜੀ ਹੋਣਾ ਦਾ ਕਿਤੇ ਨਾ ਕਿਤੇ ਤਕਰਾਰ ਵੀ ਰਿਹਾ
ਮੇਰਾ ਨਹੀਂ ਖਿਆਲ ਕੋਈ ਤਕਰਾਰ, ਦੇਖੋ ਅੰਦਰ ਖਾਤੇ ਘਰ ਦੇ ਵਿੱਚ ਹੈ, ਦੋ ਭਾਂਡੇ ਆ, ਇੱਕ ਇੱਕ ਦੂਜੇ ਨੂੰ ਕੋਈ ਨਾ ਕੋਈ ਸਲਾਹ ਦੇਣੀ ਕੋਈ ਬੁਰੀ ਗੱਲ ਤਾਂ ਹੁੰਦੀ ਨਹੀਂ।
ਪਰਿਵਾਰਕ ਤੌਰ ਤੇ ਕਿਤੇ ਨਾ ਕਿਤੇ ਕੋਈ
ਮੈਂ ਵੀ ਸਲਾਹ ਦਿੰਦਾ ਰਹਿੰਦਾ ਉਹਨੂੰ, ਇਹ ਵੀ ਇਹ ਇਹ ਵੀ ਇਹ ਵੀ ਇਹ ਵੀ ਦਿੰਦੇ ਰਹੇ ਸਲਾਹ, ਮੈਂ ਵੀ, ਕਿਉਂਕਿ ਅਸੀਂ ਸੀਨੀਅਰ ਹੈ, ਉਮਰ 'ਚ ਵੀ ਵੱਡੇ ਆ ਤੇ ਪਾਰਟੀ 'ਚ ਵੀ ਅਸੀਂ ਕਾਫੀ ਸੀਨੀਅਰ, ਅਸੀਂ ਕਾਂਸ਼ੀ ਰਾਮ ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕੀਤਾ ਆ, ਸਾਡਾ ਹੱਕ ਬਣਦਾ ਸਲਾਹ ਦੇਣ ਦਾ।
ਉਹ ਸਲਾਹ ਸਲਾਹ ਬੇਸ਼ੱਕ ਵਾਜਬ ਹੋਵੇ ਤੇ ਕਈ ਵਾਰ ਮਨ ਮਨ ਮਟਾਵ ਵਾਲੀ ਵੀ ਹੋਵੇ ਨਾਲ। ਚਲੋ ਸਲਾਹ ਚਾਹੇ ਸਲਾਹ ਹੋਵੇ, ਮੰਨਣ ਵਾਲੀ ਹੋਵੇ, ਤੇ ਕਈ ਵਾਰ ਕਿਤੇ ਨਾ ਕਿਤੇ ਮਨਮਟਾਵ ਹੋ ਜਾਵੇ, ਅਸੀਂ ਨਹੀਂ ਮੰਨਣੀ।
ਉਹ
ਆਪਾਂ ਬਸਪਾ ਦੀ ਗੱਲ ਕਰੀਏ ਵੀ ਬਸਪਾ ਦਾ ਇਸ ਵੇਲੇ ਆਉਣ ਵਾਲੇ ਸਮੇਂ 'ਚ ਪੂਰੇ ਭਾਰਤ ਦੇ ਵਿੱਚ ਕੀ ਹੈ, ਕਿਉਂਕਿ ਵਿਦੇਸ਼ ਦੀ ਧਰਤੀ ਤੁਸੀਂ ਹਰ ਸਮਾਂ ਉੱਥੇ ਰਹਿ ਲਿਖਦੇ ਬਹੁਤ ਤੁਸੀਂ ਹੋ, ਲਿਖਾਵਟ ਦੇ ਮਾਹਿਰ ਹੋ, ਤੁਹਾਡੀ ਹਰ ਗੱਲ ਦੇ ਵਿੱਚ ਤੱਥ ਹੁੰਦਾ, ਇੱਕ ਵਜਨ ਹੁੰਦਾ, ਤੇ ਇਸ ਵੇਲੇ ਜਿਹੜਾ ਬਸਪਾ ਦਾ ਕੀ ਜਿਹੜਾ?
thank you. ਅਸੀਂ ਪੂਰੇ ਦੇਸ਼ ਦੀਆਂ ਪੰਜ ਸੌ ਤਰਤਾਲੀ ਲੋਕ ਸਭਾ ਦੀਆਂ ਸੀਟਾਂ ਆ, ਅਸੀਂ ਪੰਜ ਸੌ ਤਰਤਾਲੀ ਦੀਆਂ ਪੰਜ ਸੌ ਤਰਤਾਲੀ ਲੜ ਰਹੇ ਹਾਂ, ਤੇ ਅਸੀਂ ਇੱਕ ਬਹੁਤ ਵੱਡੀ ਨੈਸ਼ਨਲ ਪਾਰਟੀ ਹਾਂ।
ਜੀ ਜੀ
ਦੇਸ਼ ਦੀ ਵੋਟਾਂ ਦੀ ਗਿਣਤੀ ਦੇ ਹਿਸਾਬ ਨਾਲ, ਜਿਹੜੀਆਂ ਵੋਟਾਂ ਸਾਨੂੰ ਪੋਲ ਹੁੰਦੀਆਂ ਉਹਦੇ ਹਿਸਾਬ ਨਾਲ ਅਸੀਂ ਦੇਸ਼ ਦੀ ਤੀਜੀ ਵੱਡੀ ਰਾਸ਼ਟਰੀ ਪਾਰਟੀ ਹਾਂ।
ਜੀ ਜੀ
ਤੇ ਜਦ ਤੀਜੀ ਵੱਡੀ ਰਾਸ਼ਟਰੀ ਪਾਰਟੀ ਆ ਤੇ ਲੋਕਾਂ ਨੇ ਦੋ ਰਾਸ਼ਟਰੀ ਪਾਰਟੀਆਂ ਨੂੰ ਔਰ ਵੱਡੀਆਂ ਨੂੰ ਦੇਖ ਲਿਆ, ਇੱਕ ਨੂੰ ਸੱਠ ਸਾਲ ਦੇਖਿਆ, ਦੂਜੀ ਨੂੰ ਲਗਾਤਾਰ ਦਸ ਸਾਲ ਦੇਖ ਲਿਆ, ਤੇ ਮਹਿੰਗਾਈ ਦੋਨਾਂ ਤੋਂ ਕੰਟਰੋਲ ਨਹੀਂ ਹੋਈ, ਰੁਪਈਆ ਦੋਨਾਂ ਤੋਂ ਕੰਟਰੋਲ ਨਹੀਂ ਹੋਇਆ।
ਜੀ
ਇਹ ਜਿਹੜਾ ਇਹ ਜਿਹੜਾ ਮੋਦੀ ਹੈ, ਜਿਹੜਾ ਹੁਣ ਪ੍ਰਧਾਨ ਮੰਤਰੀ ਆ, ਇਹ ਕਹਿੰਦਾ ਹੁੰਦਾ ਸੀ ਕਿ ਮੈਂ ਡਾਲਰ ਨੂੰ ਰੁਪਈਏ ਦੇ ਬਰਾਬਰ ਲੈ ਆਉਣਾ, ਤੇ ਲੇਕਿਨ ਰੁਪਈਆ ਜਿਹੜਾ ਆ ਉਹ ਡਾਲਰ ਦੇ ਮੁਕਾਬਲੇ ਹੋਰ ਡਿੱਗ ਗਿਆ ਥੱਲੇ, ਹੋਰ ਡਿੱਗ ਗਿਆ।
ਜੀ ਜੀ
ਤੇ ਜੇ ਅਸੀਂ ਸੋਨੇ ਵੱਲ ਨੂੰ ਜਾਈਏ, ਇੰਨੀ ਮਹਿੰਗਾਈ ਹੋਈ, ਇੰਨੀ ਮਹਿੰਗਾਈ ਹੋਈ, ਸੋਨਾ ਪਿਛਲੇ ਦਸ ਸਾਲ ਜਿਹੜੇ ਕਾਂਗਰਸ ਦੇ ਸੀਗੇ ਉਹਦੇ ਵਿੱਚ ਵੀ ਲਗਾਤਾਰ ਸ਼ੂਟ ਕਰਦਾ ਰਿਹਾ ਉੱਪਰ ਨੂੰ, ਔਰ ਜਦ ਦੀ ਇਹਦੀ ਸਰਕਾਰ ਆਈ ਹੈ ਇਹ ਤਾਂ ਪਝੱਤਰ ਹਜ਼ਾਰ ਨੂੰ ਹੋ ਗਿਆ ਤੋਲਾ ਹੁਣ।
ਜੀ।
ਤੇ ਹੈ ਗਰੀਬ ਦੇ ਬਸ 'ਚ? ਹੁਣ ਤਾਂ ਪਿੱਤਲ ਜਿਹੜਾ ਲੜਕੀਆਂ ਨੂੰ ਵੀ ਸਗਨ ਦਿੰਦੇ ਹੁੰਦੇ ਸੀ ਕਿ ਮੁਰਕੀ ਜਾਂ ਬਾਲੀ ਜਾਂ ਨੱਕ, ਹੁਣ ਵਿਚਾਰੇ ਗਰੀਬ ਪਿੱਤਲ ਦਾ ਹੀ ਦੇਣਗੇ ਫਿਰ।
ਬਿਲਕੁਲ। ਆਹ ਹਾਲਾਤ ਜਿਹੜੇ
ਪਝੱਤਰ ਹਜ਼ਾਰ ਤਾਂ ਸ਼ਾਦੀ ਹੋ ਜਾਂਦੀ ਹੈ ਇੱਥੇ, ਪਝੱਤਰ ਹਜ਼ਾਰ ਨੂੰ ਦਸ ਗ੍ਰਾਮ ਹੋ ਗਿਆ।
ਦਸ ਗ੍ਰਾਮ ਤੋਲਾ ਹੋ ਗਿਆ। ਚੌਹਾਨ ਸਾਹਿਬ, ਇਹ ਜਿਹੜੀਆਂ ਗੱਲਾਂ ਮਹਿੰਗਾਈ ਨੂੰ ਲੈ ਕੇ ਦੂਸਰੀਆਂ ਆਪਾਂ ਗੱਲ ਕੀਤੀ ਹੈ, ਪਿਛਲੇ ਸਮੇਂ ਦੌਰਾਨ ਜਿਹੜਾ ਬਸਪਾ ਬਾਊ ਕਾਂਸ਼ੀ ਰਾਮ ਜੀ ਤੋਂ ਬਾਅਦ ਇੱਥੇ ਬੜੀ ਵਾਰ ਮੌਕਾ ਮਿਲਿਆ, ਖੜਨ ਦਾ ਵੀ ਮਿਲਿਆ ਸਰ, ਪਰ ਹਾਲੇ ਤੱਕ ਕੋਈ ਜਿੱਤੇ ਇਸ ਵੇਲੇ ਐਡਵੋਕੇਟ ਰਣਜੀਤ ਕੁਮਾਰ ਜੀ ਹੋਰਾਂ ਦਾ ਜਿਹੜਾ ਨੰਬਰ ਹੈ ਤੇ ਜਿੱਤਣ ਦਾ ਪੂਰੇ ਦੇ ਪੂਰੇ ਅਸਾਰ ਨਜ਼ਰ ਆ।
ਜੀ।
ਕੀ ਕਾਰਨ ਰਿਹਾ ਹੋਊਗਾ ਜਿਹੜਾ ਪਿਛਲੇ ਸਮੇਂ ਦੌਰਾਨ ਜਿਹੜਾ ਬਸਪਾ ਦੇ ਵਰਕਰਾਂ ਨੂੰ?
ਤੇ ਜੇ ਅਸੀਂ ਸੋਨੇ ਵੱਲ ਨੂੰ ਜਾਈਏ, ਇੰਨੀ ਮਹਿੰਗਾਈ ਹੋਈ, ਇੰਨੀ ਮਹਿੰਗਾਈ ਹੋਈ, ਸੋਨਾ ਪਿਛਲੇ ਦਸ ਸਾਲ ਜਿਹੜੇ ਕਾਂਗਰਸ ਦੇ ਸੀਗੇ ਉਹਦੇ ਵਿੱਚ ਵੀ ਲਗਾਤਾਰ ਸ਼ੂਟ ਕਰਦਾ ਰਿਹਾ ਉੱਪਰ ਨੂੰ, ਔਰ ਜਦ ਦੀ ਇਹਦੀ ਸਰਕਾਰ ਆਈ ਹੈ ਇਹ ਤਾਂ ਪਝੱਤਰ ਹਜ਼ਾਰ ਨੂੰ ਹੋ ਗਿਆ ਤੋਲਾ ਹੁਣ।
ਜੀ
ਤੇ ਹੈ ਗਰੀਬ ਦੇ ਬਸ 'ਚ? ਹੁਣ ਤਾਂ ਪਿੱਤਲ ਜਿਹੜਾ ਲੜਕੀਆਂ ਨੂੰ ਵੀ ਸਗਨ ਦਿੰਦੇ ਹੁੰਦੇ ਸੀ ਕਿ ਮੁਰਕੀ ਜਾਂ ਬਾਲੀ ਜਾਂ ਨੱਕ, ਹੁਣ ਵਿਚਾਰੇ ਗਰੀਬ ਪਿੱਤਲ ਦਾ ਹੀ ਦੇਣਗੇ ਫਿਰ।
ਬਿਲਕੁਲ। ਆਹ ਹਾਲਾਤ ਜਿਹੜੇ
ਪਝੱਤਰ ਹਜ਼ਾਰ ਤਾਂ ਸ਼ਾਦੀ ਹੋ ਜਾਂਦੀ ਹੈ ਇੱਥੇ, ਪਝੱਤਰ ਹਜ਼ਾਰ ਨੂੰ ਦਸ ਗ੍ਰਾਮ ਹੋ ਗਿਆ।
ਦਸ ਗ੍ਰਾਮ ਤੋਲਾ ਹੋ ਗਿਆ। ਚੌਹਾਨ ਸਾਹਿਬ, ਇਹ ਜਿਹੜੀਆਂ ਗੱਲਾਂ ਮਹਿੰਗਾਈ ਨੂੰ ਲੈ ਕੇ ਦੂਸਰੀਆਂ ਆਪਾਂ ਗੱਲ ਕੀਤੀ ਹੈ, ਪਿਛਲੇ ਸਮੇਂ ਦੌਰਾਨ ਜਿਹੜਾ ਬਸਪਾ ਬਾਊ ਕਾਂਸ਼ੀ ਰਾਮ ਜੀ ਤੋਂ ਬਾਅਦ ਇੱਥੇ ਬੜੀ ਵਾਰ ਮੌਕਾ ਮਿਲਿਆ, ਖੜਨ ਦਾ ਵੀ ਮਿਲਿਆ ਸਰ, ਪਰ ਹਾਲੇ ਤੱਕ ਕੋਈ ਜਿੱਤੇ ਇਸ ਵੇਲੇ ਐਡਵੋਕੇਟ ਰਣਜੀਤ ਕੁਮਾਰ ਜੀ ਹੋਰਾਂ ਦਾ ਜਿਹੜਾ ਨੰਬਰ ਹੈ ਤੇ ਜਿੱਤਣ ਦਾ ਪੂਰੇ ਦੇ ਪੂਰੇ ਅਸਾਰ ਨਜ਼ਰ ਆ।
ਜੀ।
ਕੀ ਕਾਰਨ ਰਿਹਾ ਹੋਊਗਾ ਜਿਹੜਾ ਪਿਛਲੇ ਸਮੇਂ ਦੌਰਾਨ ਜਿਹੜਾ ਬਸਪਾ ਦੇ ਵਰਕਰਾਂ ਨੂੰ ਕਿਉਂ ਮਤਲਬ ਇਹੋ ਜਿਹਾ ਲੱਗ ਰਿਹਾ ਸੀਗਾ?
ਦੇਖੋ, ਬਹੁਜਨ ਬਹੁਜਨ ਸਮਾਜ ਪਾਰਟੀ ਇਹ ਪਾਰਟੀ ਨਹੀਂ, ਇੱਕ ਅੰਦੋਲਨ ਹੈ, ਇੱਕ ਐਜੀਟੇਸ਼ਨ ਹੈ।
ਜੀ
ਜਿੱਦਾਂ ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਸੀ ਨਾ, organise, educate, organise and agitate.
ਅੱਛਾ ਜੀ,
ਇੱਕ ਐਜੀਟੇਸ਼ਨ ਹੈ, ਇਹ ਇੱਕ ਅੰਦੋਲਨ ਹੈ। ਅੰਦੋਲਨ ਜਿਹੜੇ ਆ ਉਤਾਰ ਚੜ੍ਹਾਅ ਹੁੰਦਾ ਰਹਿੰਦਾ ਅੰਦੋਲਨਾਂ ਦੇ ਵਿੱਚ, ਤੋਂ ਕਈ ਪੈਚਸ ਮਾੜੇ ਵੀ ਆਉਂਦੇ ਅੰਦੋਲਨ ਦੇ ਵਿੱਚ, ਕਈ ਪੈਚਸ ਖਰੇ ਆ ਜਾਂਦੇ। ਹੁਣ ਸਾਡੇ ਕੋਲ ਖਰਾ ਪੈਚਸ ਛਿਆਨਵੇਂ ਤੋਂ ਬਾਅਦ ਇਹ ਵਧੀਆ ਪੈਚੇਜ ਆਇਆ।
ਹਾਂ ਬਿਲਕੁਲ। ਹੋਰ ਸਰ ਕੋਈ ਗੱਲ ਜਿਹੜੀ ਪਾਰਟੀ ਬਾਰੇ ਸੀ, ਗੱਲ ਬਹੁਤ ਗੱਲਾਂ ਸੀਗੀਆਂ
ਮੈਂ ਅਪੀਲ ਕਰਦਾ ਤੁਹਾਡੇ ਲਿਵਿੰਗ ਇੰਡੀਆ ਦੇ ਜਿੰਨੇ ਦਰਸ਼ਕ ਆ, ਜਿੰਨੇ ਸਰੋਤੇ ਆ, ਮੈਂ ਹੱਥ ਜੋੜ ਕੇ ਅਪੀਲ ਕਰਦਾ ਕਿ ਇਸ ਵਾਰ ਮੌਕਾ ਤੁਸੀਂ, ਸਤੱਤਰ ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਇਆਂ ਨੂੰ, ਇਸ ਵਾਰ ਮੌਕਾ ਸਾਡੇ ਪੜ੍ਹੇ ਲਿਖੇ ਐਡਵੋਕੇਟ ਨੇ, ਬਾਰ ਐਸੋਸੀਏਸ਼ਨ ਦੇ ਦੂਜੀ ਵਾਰ ਦੇ ਪ੍ਰਧਾਨ ਨੇ, ਤੇ ਜਦ ਇੰਨੇ ਕਾਬਿਲ ਵਕੀਲ ਜਾਂ ਕਾਬਿਲ ਵਕੀਲ ਅੱਠ ਸੌ ਕਾਬਿਲ ਵਕੀਲ ਇੱਥੇ ਬੈਠਾ ਹੁਸ਼ਿਆਰਪੁਰ ਦੀ ਬਾਰ ਐਸੋਸੀਏਸ਼ਨ ਦੇ ਵਿੱਚ, ਜਦ ਉਹਨਾਂ ਨੇ ਇਹਨਾਂ ਨੂੰ ਆਪਣਾ ਪ੍ਰਧਾਨ ਚੁਣ ਲਿਆ ਤੇ ਸਾਨੂੰ ਹੁਸ਼ਿਆਰਪੁਰ ਦੇ ਵੋਟਰਾਂ ਨੂੰ ਕਿਉਂ ਨਹੀਂ ਇਹਨਾਂ ਨੂੰ ਲੋਕ ਸਭਾ ਲਈ ਚੁਣਨਾ ਚਾਹੀਦਾ?
ਕਿਉਂ? ਬਿਲਕੁਲ ਜੀ। ਸੋ ਦੋਸਤੋ, ਇਹ ਸਨ ਬਸਪਾ ਦੇ ਸੀਨੀਅਰ ਲੀਡਰ ਭਗਵਾਨ ਸਿੰਘ ਚੌਹਾਨ, ਜਿਨ੍ਹਾਂ ਨੇ ਬਹੁਤ ਵਧੀਆ ਤਰੀਕੇ ਨਾਲ ਜਿੱਥੇ ਮੌਜੂਦਾ ਹਾਲਾਤਾਂ ਦੀ ਚਿੰਤਾ ਵੀ ਕੀਤੀ, ਚਿੰਤਨ ਵੀ ਕੀਤਾ ਤੇ ਸਮਾਧਾਨ ਵੀ ਦੱਸਿਆ, ਤੇ ਨਾਲ ਦੀ ਨਾਲ ਜਿਹੜਾ ਮੌਜੂਦਾ ਹਾਲਾਤਾਂ ਦੀ ਜਿਹੜੀ ਬਿਲਕੁਲ ਉਹਨਾਂ ਤੇ ਕਿੰਤੂ ਵੀ ਕੀਤਾ ਤੇ ਤੰਜ ਵੀ ਕੱਸੇ। ਸੋ ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਦੇ ਨਾਲ ਕੀਤੀ ਗੱਲਬਾਤ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਤੱਕ, ਆਵਾਮ ਤੱਕ ਪਹੁੰਚਾਈਏ, ਤਾਂ ਕਿ ਜਿਹੜਾ ਬਸਪਾ ਦਾ ਜਿਹੜਾ ਐਕਚੁਅਲ ਆਧਾਰ ਆ ਉਹ ਲੋਕਾਂ ਤੱਕ ਪਹੁੰਚ ਸਕੇ। ਹੁਸ਼ਿਆਰਪੁਰ ਤੋਂ।